ਤੇ ਅੱਜ ਮੈਂ ਤੁਹਾਡੇ ਵਾਸਤੇ ਫੇਮਸ ਡੇ ਅਤੇ ਡੇਟਸ ਜਿੰਨੀਆਂ ਵੀ ਇੰਟਰਨੈਸ਼ਨਲ ਲੈਵਲ ਤੇ ਅਤੇ ਵਰਲਡ ਲੈਵਲ ਤੇ ਜਿੰਨੀਆਂ ਵੀ ਦਿਵਸ ਮਨਾਏ ਜਾਂਦੇ ਨੇ, ਉਹ ਸਾਰੇ ਅੱਜ ਆਪਾਂ ਡਿਸਕਸ ਕਰਾਂਗੇ ਇਸ ਵੀਡੀਓ ਦੇ ਵਿੱਚ। ਇਹ ਵੀਡੀਓ ਬਹੁਤ ਜ਼ਿਆਦਾ ਖਾਸ ਹੋਣ ਵਾਲੀ, ਸੋ ਵੀਡੀਓ ਦੇ ਅੰਤ ਤੱਕ ਤੁਸੀਂ ਜ਼ਰੂਰ ਬਣੇ ਰਹੋ। ਅਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੋ ਵੀ ਚੈਨਲ ਤੇ ਸਟੂਡੈਂਟ ਪਹਿਲੀ ਵਾਰ ਵਿਜ਼ਿਟ ਕਰ ਰਹੇ ਹਨ, ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇੱਦਾਂ ਦੀ ਹੀ ਇੰਟਰਸਟਿਡ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਠੀਕ ਹੈ ਜੀ, ਸੋ ਵਧਦੇ ਹਾਂ ਜੀ ਆਪਾਂ ਪਹਿਲੇ ਕੁਐਸਚਨ ਦੇ ਬਾਰੇ। ਪਹਿਲਾ ਕੁਐਸਚਨ ਹੈ ਜੀ, ਰਾਸ਼ਟਰੀ ਵੋਟਰ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਹੈ ਜੀ ਸਤਾਰਾਂ ਦਸੰਬਰ, ਸਤਾਰਾਂ ਮਾਰਚ, ਇੱਕੀ ਜੂਨ ਜਾਂ ਪੱਚੀ ਜਨਵਰੀ ਨੂੰ। ਦੱਸੋ ਜੀ ਸਹੀ ਉੱਤਰ ਕੀ ਹੋਏਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ, ਤੇ ਜਿਨ੍ਹਾਂ ਨੂੰ ਵੀ ਇਹਨਾਂ ਦੇ ਉੱਤਰ ਪਤਾ ਹੋਣਗੇ ਉਹ ਜ਼ਰੂਰ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਿਓ, ਤਾਂ ਜੋ ਮੈਨੂੰ ਪਤਾ ਲੱਗ ਸਕੇ ਕਿ ਕਿੰਨਾਂ ਨੂੰ ਕਿੰਨੀ ਜਾਣਕਾਰੀ ਪਤਾ ਸੀ। ਠੀਕ ਹੈ ਜੀ, ਸੋ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਪੱਚੀ ਜਨਵਰੀ ਨੂੰ। ਠੀਕ ਹੈ ਜੀ, ਰਾਸ਼ਟਰੀ ਵੋਟਰ ਦਿਵਸ ਹੈ ਜੋ, ਠੀਕ ਹੈ, ਉਹ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਸਹੀ ਉੱਤਰ ਹੋਵੇਗਾ ਪੱਚੀ ਜਨਵਰੀ ਨੂੰ ਮਨਾਇਆ ਜਾਂਦਾ ਹੈ। ਠੀਕ ਹੈ, ਅਤੇ ਇਹ ਇਹ ਇੱਕ ਹੁਣ ਕੁਐਸਚਨ ਬਣਦਾ ਕਿ ਇਹ ਕਿਉਂ ਮਨਾਇਆ ਜਾਂਦਾ? ਠੀਕ ਹੈ, ਤੁਹਾਡੀ ਜਾਣਕਾਰੀ ਲਈ ਦੱਸਾਂਗੇ, ਹਰੇਕ ਕੁਐਸਚਨ ਦਾ ਨਾਲ ਦੀ ਨਾਲ ਦੱਸਾਂਗੇ ਕਿ ਇਹ ਦਿਵਸ ਹੈ ਜੋ ਇਹ ਕਿਉਂ ਮਨਾਇਆ ਜਾਂਦਾ ਹੈ ਅਤੇ ਕਦੋਂ ਮਨਾਇਆ ਜਾਂਦਾ ਹੈ। ਠੀਕ ਹੈ, ਸੋ ਪਹਿਲੀ ਗੱਲ ਹੋ ਰਹੀ ਹੈ ਜੀ, ਰਾਸ਼ਟਰੀ ਵੋਟਰ ਦਿਵਸ ਕਿਉਂ ਮਨਾਇਆ ਜਾਂਦਾ ਹੈ? ਇਹ ਮਨਾਇਆ ਜਾਂਦਾ ਹੈ, ਠੀਕ ਹੈ, ਇਹ ਇੱਕ ਜਨਵਰੀ ਨੂੰ, ਠੀਕ ਹੈ ਜੀ, ਚਾਹੇ ਉਹ ਦੋ ਹਜ਼ਾਰ ਵੀਹ ਸੀ, ਚਾਹੇ ਇੱਕੀ, ਚਾਹੇ ਬਾਈ ਚੱਲ ਰਿਹਾ, ਚਾਹੇ ਅੱਗੇ ਤੇਈ ਆਏਗਾ। ਠੀਕ ਹੈ ਜੀ, ਹਰੇਕ ਸਾਲ ਇੱਦਾਂ ਹੀ ਹੁੰਦਾ ਹੈ। ਇੱਕ ਜਨਵਰੀ ਤੋਂ ਬਾਅਦ ਦੇਖਿਆ ਜਾਂਦਾ ਹੈ ਕਿ ਕਿੰਨੇ ਜੋ ਮਤਦਾਤਾ ਹਨ, ਠੀਕ ਹੈ, ਅਠਾਰਾਂ ਸਾਲ ਤੋਂ ਉੱਪਰ ਹੋ ਗਏ ਹਨ, ਠੀਕ ਹੈ, ਅਠਾਰਾਂ ਸਾਲ ਉਹਨਾਂ ਦੀ ਉਮਰ ਹੋ ਗਈ ਹੈ, ਅਤੇ ਇਸ ਦਿਨ ਇਹ ਪਹਿਚਾਨੇ ਜਾਂਦੇ ਹਨ। ਠੀਕ ਹੈ ਜੀ, ਇਸ ਦਿਨ ਇਹਨਾਂ ਦੀ ਪਹਿਚਾਣ ਕੀਤੀ ਜਾਂਦੀ ਹੈ ਜੋ ਮਤਦਾਤਾ ਹੁੰਦੇ ਹਨ, ਜੋ ਆਪਾਂ ਮਤਦਾਨ ਕਰਦੇ ਹਾਂ, ਭਾਵ ਚੋਣਾਂ ਦੇ ਵਿੱਚ ਜਿੰਨੇ ਵੀ ਆਪਾਂ ਵੋਟਾਂ ਪਾਉਂਦੇ ਉਹਨਾਂ ਨੂੰ ਮਤਦਾਨ ਕਿਹਾ ਜਾਂਦਾ। ਅਤੇ ਹੋਪ ਕਰਦਾ ਜਿੰਨੇ ਵੀ ਵੀਹ ਫਰਵਰੀ ਨੂੰ ਜੋ ਵੋਟਾਂ ਹੋਈਆਂ ਸੀ, ਉੱਥੇ ਤੁਸੀਂ ਆਪਣੀ ਸਹੀ ਮਤਦਾਨ ਕੀਤੀ ਹੋਏਗੀ। ਠੀਕ ਹੈ ਜੀ, ਸੋ ਇਹ ਸੀ ਜੀ ਜਾਣਕਾਰੀ। ਸੋ ਵਧਦੇ ਹਾਂ ਜੀ ਅਗਲਾ ਕੁਐਸਚਨ ਦੇ ਬਾਅਦ। ਹਾਂਜੀ, ਅਗਲਾ ਕੁਐਸਚਨ ਜੀ, ਵਿਸ਼ਵ ਹਿੰਦੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਹੈ ਜੀ ਸੋਲਾਂ ਅਗਸਤ, ਚੌਦਾਂ ਸਤੰਬਰ, ਪੱਚੀ ਜਨਵਰੀ ਜਾਂ ਗਿਆਰਾਂ ਜੁਲਾਈ ਨੂੰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ, ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਚੌਦਾਂ ਸਤੰਬਰ ਨੂੰ। ਹਾਂਜੀ, ਬਿਲਕੁਲ ਸਹੀ ਉੱਤਰ ਹੈ। ਵਿਸ਼ਵ ਹਿੰਦੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਚੌਦਾਂ ਸਤੰਬਰ ਨੂੰ ਮਨਾਇਆ ਜਾਂਦਾ ਹੈ। ਠੀਕ ਹੈ ਜੀ, ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਹ ਕਿਉਂ ਮਨਾਇਆ ਜਾਂਦਾ ਹੈ। ਇਸ ਦਾ ਜੋ ਇਹ ਤਾਂ ਮਨਾਇਆ ਜਾਂਦਾ, ਇਹਦਾ ਜੋ ਉਦੇਸ਼ ਹੈ ਇਹ ਹੈ ਕਿ ਹਿੰਦੀ ਭਾਸ਼ਾ ਦਾ ਪੂਰੀ ਦੁਨੀਆ ਵਿੱਚ ਪ੍ਰਚਾਰ ਕੀਤਾ ਜਾਵੇ। ਇਸ ਦਿਨ ਜੋ ਹੈ ਚੌਦਾਂ ਸਤੰਬਰ ਨੂੰ ਹਿੰਦੀ ਭਾਸ਼ਾ ਦਾ ਪੂਰੇ ਦੇ ਪੂਰੇ ਦੇਸ਼ ਵਿੱਚ, ਠੀਕ ਹੈ ਜੀ, ਪੂਰੀ ਦੁਨੀਆ ਵਿੱਚ ਪ੍ਰਚਾਰ ਕੀਤਾ ਜਾਂਦਾ ਹੈ। ਠੀਕ ਹੈ, ਸੋ ਵਿਸ਼ਵ ਹਿੰਦੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਜ਼ਰੂਰ ਧਿਆਨ ਰੱਖਣਾ ਤੁਸੀਂ, ਚੌਦਾਂ ਸਤੰਬਰ ਨੂੰ ਮਨਾਇਆ ਜਾਂਦਾ ਹੈ। ਸੋ ਜ਼ਰੂਰ ਧਿਆਨ ਵਿੱਚ ਰੱਖਿਓ। ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਬਾਅਦ। ਅਗਲਾ ਕੁਐਸਚਨ ਹੈ ਜੀ, ਰਾਸ਼ਟਰੀ ਗਣਿਤ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਹੈ ਜੀ ਸਤਾਰਾਂ ਦਸੰਬਰ, ਬਾਈ ਦਸੰਬਰ, ਵੀਹ ਦਸੰਬਰ ਜਾਂ ਪੱਚੀ ਦਸੰਬਰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ, ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਬਾਈ ਦਸੰਬਰ ਨੂੰ ਮਨਾਇਆ ਜਾਂਦਾ ਹੈ। ਹਾਂਜੀ, ਬਿਲਕੁਲ ਸਹੀ ਤਰ੍ਹਾਂ ਰਾਸ਼ਟਰੀ ਗਣਿਤ ਦਿਵਸ ਹੈ ਜੋ ਇਹ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਬਾਈ ਦਸੰਬਰ ਨੂੰ ਮਨਾਇਆ। ਅਤੇ ਹੁਣ ਗੱਲ ਕਰ ਲੈਂਦੇ ਹਾਂ ਜੀ ਇਹ ਕਿਉਂ ਮਨਾਇਆ ਜਾਂਦਾ ਹੈ। ਇਹ ਮਨਾਇਆ ਜਾਂਦਾ ਹੈ ਜੀ ਮਹਾਨ ਸ਼੍ਰੀ ਨਿਵਾਸ ਰਾਮਾਨੁਜਨ ਦਾ, ਜਿਹਦਾ ਤੁਸੀਂ ਨਾਂ ਸੁਣਿਆ ਹੋਊਗਾ, ਠੀਕ ਹੈ ਜੀ, ਉਹਨਾਂ ਦੇ ਸਨਮਾਨ ਵਿੱਚ ਇਹ ਮਨਾਇਆ ਜਾਂਦਾ, ਕਿਉਂਕਿ ਉਹ ਇੱਕ ਬਹੁਤ ਹੀ ਵੱਡੇ ਗਣਿਤਕ ਹੋਏ ਹਨ, ਠੀਕ ਹੈ ਜੀ। ਸੋ ਉਹਨਾਂ ਦੀ ਯਾਦ ਵਿੱਚ ਹੀ ਇਹ ਮਨਾਇਆ ਜਾਂਦਾ ਹੈ ਬਾਈ ਦਸੰਬਰ ਨੂੰ, ਠੀਕ ਹੈ ਜੀ, ਰਾਸ਼ਟਰੀ ਗਣਿਤ ਦਿਵਸ, ਠੀਕ ਹੈ। ਸੋ ਜ਼ਰੂਰ ਧਿਆਨ ਰੱਖਿਓ। ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਵੱਲ, ਅਤੇ ਜੇਕਰ ਜਾਣਕਾਰੀ ਵਧੀਆ ਲੱਗ ਰਹੀ ਹੈ ਸੋ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਹਾਂਜੀ, ਅਗਲਾ ਕੁਐਸਚਨ ਹੈ ਜੀ, ਭਾਰਤ ਦੇ ਵਿੱਚ ਝੰਡਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਠੀਕ ਹੈ, ਹੁਣ ਗੱਲ ਕਰ ਲਿਆ ਝੰਡਾ ਦਿਵਸ ਦੀ। ਆਪਸ਼ਨ ਹੈ ਜੀ ਤਿੰਨ ਦਸੰਬਰ, ਸੱਤ ਦਸੰਬਰ, ਗਿਆਰਾਂ ਦਸੰਬਰ ਜਾਂ ਸਤਾਰਾਂ ਦਸੰਬਰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਹਨਾਂ ਵਿੱਚੋਂ? ਆਪਸ਼ਨ ਤੁਹਾਡੇ ਸਾਹਮਣੇ ਹੈ ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਸੱਤ ਦਸੰਬਰ ਨੂੰ। ਹਾਂਜੀ, ਬਿਲਕੁਲ ਸਹੀ ਉੱਤਰ ਹੈ। ਭਾਰਤੀ ਝੰਡਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਸੱਤ ਦਸੰਬਰ ਨੂੰ ਮਨਾਇਆ ਜਾਂਦਾ ਹੈ, ਠੀਕ ਹੈ। ਸੋ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਹ ਕਿਉਂ ਮਨਾਇਆ ਜਾਂਦਾ ਹੈ, ਠੀਕ ਹੈ। ਇਹਦੀ ਜੋ ਪਹਿਲੀ ਵਾਰ ਜੋ ਇਸ ਦੀ ਸਥਾਪਨਾ ਹੋਈ ਸੀ, ਠੀਕ ਹੈ, ਪਹਿਲੀ ਵਾਰ ਜਦੋਂ ਇਸ ਨੂੰ ਘੋਸ਼ਿਤ ਕੀਤਾ ਗਿਆ ਸੀ ਉਹ ਕੀਤਾ ਗਿਆ ਸੀ ਜੀ, ਪੂਰੀ ਡੇਟ ਤੁਸੀਂ ਸੁਣ ਲਓ ਜੇਕਰ ਤੁਹਾਨੂੰ ਪੁੱਛੀ ਜਾਵੇ, ਸੱਤ ਸਤੰਬਰ, ਠੀਕ ਹੈ ਜੀ, ਸੱਤ ਸਤੰਬਰ ਉੱਨੀ ਸੌ ਉਣੰਜਾ ਦੇ ਵਿੱਚ, ਠੀਕ ਹੈ ਜੀ, ਇਸ ਨੂੰ ਘੋਸ਼ਿਤ ਕੀਤਾ ਗਿਆ ਸੀਗਾ ਭਾਰਤ ਝੰਡਾ ਦਿਵਸ। ਅਤੇ ਹੁਣ ਗੱਲ ਕਰ ਲੈਂਦੇ ਹਾਂ ਜੀ ਇਹ ਕਿਉਂ ਮਨਾਇਆ ਜਾਂਦਾ ਹੈ। ਇਹ ਮਨਾਇਆ ਜਾਂਦਾ ਹੈ ਕਿ ਜੋ ਵੀ ਆਪਣੇ ਜਵਾਨ ਹੁੰਦੇ ਹਨ, ਠੀਕ ਹੈ, ਉਹਨਾਂ ਨੂੰ ਸਮਰਪਿਤ ਕਰਨ ਲਈ, ਠੀਕ ਹੈ ਜੀ, ਇਹ ਮਨਾਇਆ ਜਾਂਦਾ ਹੈ ਭਾਰਤੀ ਝੰਡਾ ਦਿਵਸ, ਠੀਕ ਹੈ ਜੀ। ਸੋ ਜ਼ਰੂਰ ਧਿਆਨ ਰੱਖਿਓ। ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਬਾਅਦ। ਹਾਂਜੀ, ਅਗਲਾ ਕੁਐਸਚਨ ਹੈ ਜੀ, ਅੰਤਰਰਾਸ਼ਟਰੀ ਸੁਤੰਤਰ ਪ੍ਰੈਸ ਦਿਵਸ ਕਦੋਂ ਮਨਾਇਆ ਜਾਂਦਾ ਹੈ? ਬਹੁਤ ਹੀ ਇੰਪੋਰਟੈਂਟ ਕੁਐਸਚਨ, ਜਿੰਨੇ ਵੀ ਕੁਐਸਚਨ ਕਰਵਾਉਂਗਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ ਅਤੇ ਐਗਜ਼ਾਮ ਵਿੱਚ ਪੁੱਛੇ ਜਾ ਸਕਦੇ ਹਨ, ਠੀਕ ਹੈ ਜੀ। ਸੋ ਆਪਸ਼ਨ ਹੈ ਜੀ ਇੱਕ ਮਈ, ਤਿੰਨ ਮਈ, ਬਾਈ ਮਈ ਜਾਂ ਗਿਆਰਾਂ ਮਈ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਤਿੰਨ ਮਈ ਨੂੰ। ਹਾਂਜੀ, ਬਿਲਕੁਲ ਉੱਤਰ ਹੈ। ਅੰਤਰਰਾਸ਼ਟਰੀ ਸੁਤੰਤਰ ਪ੍ਰੈਸ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਤਿੰਨ ਮਈ ਨੂੰ ਮਨਾਇਆ ਜਾਂਦਾ ਹੈ, ਠੀਕ ਹੈ ਜੀ। ਹੁਣ ਇਹ ਕਿਉਂ ਮਨਾਇਆ ਜਾਂਦਾ ਹੈ? ਇਹ ਮਨਾਇਆ ਜਾਂਦਾ ਜੀ ਜੋ ਕਿ ਉਸ ਸਮੇਂ ਸਰਕਾਰ ਸਰਕਾਰਾਂ ਹੁੰਦੀਆਂ ਸੀਗੀਆਂ, ਠੀਕ ਹੈ, ਉਹ ਕਰਦੇ ਜਨਤਾ ਨੂੰ ਗੁੰਮਰਾਹ ਕਰਦੀਆਂ ਸੀਗੀਆਂ, ਠੀਕ ਹੈ ਜੀ, ਜਨਤਾ ਨੂੰ ਗੁੰਮਰਾਹ ਕਰਦੇ ਤੇ ਪ੍ਰੈਸ ਤੋਂ ਬਚਣ ਲਈ ਇਹ ਜੋ ਹੈ ਇਸ ਦਿਨ ਜੋ ਕੋਸ਼ਿਸ਼ ਕੀਤਾ ਗਿਆ ਸੀ, ਇਹ ਦਿਨ ਅੰਤਰਰਾਸ਼ਟਰੀ ਸੁਤੰਤਰ ਪ੍ਰੈਸ ਦਿਵਸ ਮਨਾਇਆ ਜਾਂਦਾ। ਹਰ ਸਾਲ ਤਿੰਨ ਮਈ ਨੂੰ ਇਹ ਮਨਾਇਆ ਜਾਂਦਾ ਹੈ, ਠੀਕ ਹੈ ਜੀ। ਸੋ ਜ਼ਰੂਰ ਧਿਆਨ ਰੱਖਿਓ। ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਵੱਲ। ਹਾਂਜੀ, ਅਗਲਾ ਕੁਐਸਚਨ ਹੈ ਜੀ, ਵਿਸ਼ਵ ਮੌਸਮ ਵਿਗਿਆਨ ਦਿਵਸ ਕਦੋਂ ਮਨਾਇਆ ਜਾਂਦਾ ਹੈ? ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਵੇ, ਠੀਕ ਹੈ, ਬਹੁਤ ਹੀ ਵੈਰੀ ਵੈਰੀ ਇੰਪੋਰਟੈਂਟ ਮੈਂ ਲਿਖ ਦੇਣਾ, ਠੀਕ ਹੈ ਜੀ। ਇਸ ਨੂੰ ਤੁਸੀਂ ਜ਼ਰੂਰ ਮਨ ਵਿੱਚ ਰੱਖਣਾ। ਆਪਸ਼ਨ ਹੈ ਜੀ ਤੇਈ ਮਾਰਚ, ਚੌਵੀ ਮਾਰਚ, ਤੇਈ ਅਪ੍ਰੈਲ ਜਾਂ ਚੌਵੀ ਅਪ੍ਰੈਲ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਤੇਈ ਮਾਰਚ ਨੂੰ ਮਨਾਇਆ ਜਾਂਦਾ ਹੈ। ਹਾਂਜੀ, ਬਿਲਕੁਲ ਸਹੀ ਉੱਤਰ ਹੈ। ਵਿਸ਼ਵ ਮੌਸਮ ਵਿਗਿਆਨ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਤੇਈ ਮਾਰਚ ਨੂੰ ਮਨਾਇਆ ਜਾਂਦਾ ਹੈ। ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਹ ਕਦੋਂ ਮਨਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਇਹਦੀ ਸ਼ੁਰੂਆਤ ਹੋਈ ਸੀ, ਉਹ ਕਦੋਂ ਹੋਈ ਸੀ? ਇਹ ਸੀ ਤੇਈ ਮਾਰਚ ਉੱਨੀ ਸੌ ਪੰਜਾਹ ਨੂੰ। ਠੀਕ ਹੈ ਜੀ। ਜੇ ਤੁਹਾਨੂੰ ਪੂਰੀ ਡੇਟ ਪੁੱਛੀ ਜਾਂਦੀ ਹੈ ਤਾਂ ਤੁਹਾਡਾ ਉੱਤਰ ਹੋਵੇਗਾ ਤੇਈ ਮਾਰਚ ਉੱਨੀ ਸੌ ਪੰਜਾਹ ਨੂੰ ਇਹ ਮਨਾਈ ਜਾਂਦੀ ਹੈ। ਠੀਕ ਹੈ। ਸੋ ਇਹ ਕਿਉਂ ਹੁਣ ਮਨਾਈ ਜਾਂਦੀ ਹੈ? ਇਸ ਦਿਨ ਜੋ ਹੈ ਜੋ ਮਨੁ ਉਦੇਸ਼ ਮਨੁੱਖ ਦੇ ਅੰਦਰ ਮੌਸਮੀ ਵਿਗਿਆਨ ਦੇ ਪ੍ਰਤੀ, ਠੀਕ ਹੈ ਜੀ, ਪਰਿਵਰਤਨ ਲਿਆਉਣ ਲਈ। ਠੀਕ ਹੈ ਜੀ, ਮੌਸਮੀ ਵਿਗਿਆਨ ਦੇ ਪ੍ਰਤੀ ਪਰਿਵਰਤਨ ਲਿਆਉਣ ਲਈ ਇਹ ਮਨਾਇਆ ਜਾਂਦਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਆਪਣਾ ਜੋ ਵਾਤਾ ਮੌਸਮ ਹੈ, ਠੀਕ ਹੈ ਜੀ, ਵਾਤਾਵਰਨ ਹੈ, ਉਸ ਵਿੱਚ ਬਹੁਤ ਜ਼ਿਆਦਾ ਖਿਲਵਾੜ ਕੀਤਾ ਜਾ ਰਿਹਾ। ਸੋ ਉਸ ਦੇ ਪ੍ਰਤੀ ਲੋਕਾਂ ਵਿੱਚ ਜਾਗਰੂਕਤਾ ਫੈਲਾਉਣ ਲਈ, ਠੀਕ ਹੈ ਜੀ, ਇਹ ਦਿਵਸ ਮਨਾਇਆ ਜਾਂਦਾ ਹੈ। ਠੀਕ ਹੈ ਜੀ। ਸੋ ਜ਼ਰੂਰ ਧਿਆਨ ਰੱਖਿਓ। ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਵੱਲ। ਹਾਂਜੀ, ਅਗਲਾ ਕੁਐਸਚਨ ਹੈ ਜੀ, ਅੰਤਰਰਾਸ਼ਟਰੀ ਮਹਿਲਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਹੈ ਜੀ ਨੌ ਮਾਰਚ, ਦਸ ਮਾਰਚ, ਗਿਆਰਾਂ ਮਾਰਚ ਜਾਂ ਅੱਠ ਮਾਰਚ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ। ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਅੱਠ ਮਾਰਚ ਨੂੰ। ਹਾਂਜੀ, ਬਿਲਕੁਲ ਉੱਤਰ ਹੈ। ਅੰਤਰਰਾਸ਼ਟਰੀ ਮਹਿਲਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਅੱਠ ਮਾਰਚ ਨੂੰ ਮਨਾਇਆ ਜਾਂਦਾ ਹੈ। ਠੀਕ ਹੈ ਜੀ। ਸੋ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਹ ਕਿਉਂ ਮਨਾਇਆ ਜਾਂਦਾ ਹੈ। ਠੀਕ ਹੈ ਜੀ। ਇਸ ਦਿਨ ਜੋ ਹੈ ਕੁੜੀਆਂ ਨਾਲ ਹੁੰਦੇ ਜੋ ਭੇਦਭਾਵ, ਠੀਕ ਹੈ ਜੀ, ਭੇਦਭਾਵ ਹੁੰਦੇ ਹਨ, ਤੁਹਾਨੂੰ ਪਤਾ ਹੈ ਕਿ ਜੋ ਲੜਕੀਆਂ ਨਾਲ ਭੇਦਭਾਵ ਸ਼ੁਰੂ ਤੋਂ ਹੀ ਚੱਲਦੇ ਆ ਰਹੇ ਹਨ, ਠੀਕ ਹੈ, ਉਹਨਾਂ ਨੂੰ ਖਤਮ ਕਰਨ ਕਰਨ ਲਈ ਅਤੇ ਹੋਰ ਹੋਰ ਵੀ ਕਈ ਜ਼ਿਆਦੀਆਂ ਮੰਗਾਂ ਹੁੰਦੀਆਂ ਨੇ ਇਸ ਦੇ ਵਿੱਚ, ਉਹ ਰੱਖੀਆਂ ਜਾਂਦੀਆਂ ਹਨ। ਠੀਕ ਹੈ ਜੀ। ਅੱਠ ਮਾਰਚ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾਂਦਾ ਹੈ ਅਤੇ ਇਸ ਵਿੱਚ ਜੋ ਕੁੜੀਆਂ ਨਾਲ ਭੇਦਭਾਵ ਹੁੰਦਾ ਹੈ ਉਸ ਦੇ ਪ੍ਰਤੀ ਪ੍ਰਤੀ ਇਹ ਇਹ ਮਨਾਇਆ ਜਾਂਦਾ ਹੈ। ਠੀਕ ਹੈ ਜੀ। ਸੋ ਜ਼ਰੂਰ ਧਿਆਨ ਰੱਖਿਓ। ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਬਾਅਦ। ਅਗਲਾ ਕੁਐਸਚਨ ਹੈ ਜੀ, ਡਾਕਟਰ ਭੀਮ ਰਾਓ ਅੰਬੇਦਕਰ ਜਯੰਤੀ ਕਦੋਂ ਮਨਾਈ ਜਾਂਦੀ ਹੈ? ਆਪਸ਼ਨ ਹੈ ਜੀ ਚੌਦਾਂ ਅਪ੍ਰੈਲ ਨੂੰ, ਅਠਾਰਾਂ ਅਪ੍ਰੈਲ, ਬਾਰਾਂ ਅਪ੍ਰੈਲ ਜਾਂ ਸੋਲਾਂ ਅਪ੍ਰੈਲ ਨੂੰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ। ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਚੌਦਾਂ ਅਪ੍ਰੈਲ ਨੂੰ। ਹਾਂਜੀ, ਬਿਲਕੁਲ ਸਹੀ ਉੱਤਰ ਹੈ। ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ। ਸੋ ਇਹਨਾਂ ਦਾ ਇਹਨਾਂ ਜੋ ਜਯੰਤੀ ਹੈ, ਠੀਕ ਹੈ, ਇਹ ਕਦੋਂ ਮਨਾਈ ਜਾਂਦੀ ਹੈ? ਤੁਹਾਡਾ ਉੱਤਰ ਹੋਵੇਗਾ ਚੌਦਾਂ ਅਪ੍ਰੈਲ ਨੂੰ ਮਨਾਈ ਜਾਂਦੀ ਹੈ। ਠੀਕ ਹੈ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਹ ਕਿਉਂ ਮਨਾਈ ਜਾਂਦੀ ਹੈ। ਇਹ ਮਨਾਈ ਜਾਂਦੀ ਹੈ ਉਹਨਾਂ ਨੂੰ ਸਨਮਾਨ ਦੇਣ ਲਈ। ਠੀਕ ਹੈ। ਸੋ ਡਾਕਟਰ ਭੀਮ ਰਾਓ ਅੰਬੇਦਕਰ ਜੋ ਇਹਨਾਂ ਦੀ ਜਯੰਤੀ ਹੈ ਇਹ ਚੌਦਾਂ ਅਪ੍ਰੈਲ ਨੂੰ ਮਨਾਈ ਜਾਂਦੀ ਹੈ। ਤੇ ਕਿਉਂ ਮਨਾਈ ਜਾਂਦੀ ਹੈ? ਇਹਨਾਂ ਨੂੰ ਸਨਮਾਨ ਦੇਣ ਲਈ। ਠੀਕ ਹੈ ਜੀ। ਜੋ ਭਾਰਤ ਦੀ ਜਨਤਾ ਹੈ ਉਹ ਇਹਨਾਂ ਨੂੰ ਸਨਮਾਨ ਦਿੰਦੀ ਹੈ ਇਸ ਦਿਨ। ਠੀਕ ਹੈ। ਸੋ ਜ਼ਰੂਰ ਧਿਆਨ ਰੱਖਿਓ। ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਵੱਲ। ਹਾਂਜੀ, ਅਗਲਾ ਕੁਐਸਚਨ ਹੈ ਜੀ, ਸ਼ਹੀਦੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਹੈ ਜੀ ਤੀਹ ਜਨਵਰੀ, ਪੰਜ ਫਰਵਰੀ, ਦਸ ਫਰਵਰੀ ਜਾਂ ਪੱਚੀ ਜਨਵਰੀ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ।
ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਤੀਹ ਜਨਵਰੀ ਨੂੰ ਮਨਾਇਆ ਜਾਂਦਾ ਹੈ। ਹਾਂਜੀ, ਬਿਲਕੁਲ, ਜ਼ਰੂਰ ਧਿਆਨ ਰੱਖਿਓ ਤੁਸੀਂ, ਠੀਕ ਹੈ। ਤੀਹ ਜਨਵਰੀ ਨੂੰ ਜੋ ਹੈ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ, ਠੀਕ ਹੈ। ਤੇ ਹੁਣ ਗੱਲ ਕਰ ਲੈਂਦੇ ਹਾਂ ਜੀ ਇਹ ਕਿਉਂ ਮਨਾਇਆ ਜਾਂਦਾ ਹੈ। ਇਹ ਮਨਾਇਆ ਜਾਂਦਾ ਕਿਉਂਕਿ ਇਸ ਦਿਨ ਹੀ ਮਹਾਤਮਾ ਗਾਂਧੀ ਜੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀਗਾ ਤੇ ਭਾਰਤ ਸਰਕਾਰ ਨੇ ਸ਼ਹੀਦੀ ਦਿਵਸ ਦਾ ਦਿਨ ਇਸ ਨੂੰ ਘੋਸ਼ਿਤ ਕਰਤਾ ਸੀਗਾ। ਕਿਸ ਦਿਨ? ਤੀਹ ਜਨਵਰੀ ਨੂੰ, ਠੀਕ ਹੈ ਜੀ। ਸੋ ਜ਼ਰੂਰ ਧਿਆਨ ਰੱਖਿਓ, ਹਰੇਕ ਸਾਲ ਤੀਹ ਜਨਵਰੀ ਨੂੰ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ, ਠੀਕ ਹੈ। ਸੋ ਜ਼ਰੂਰ ਧਿਆਨ ਰੱਖਿਓ। ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਬਾਅਦ। ਹਾਂਜੀ, ਅਗਲਾ ਕੁਐਸਚਨ ਹੈ ਜੀ, ਵਿਸ਼ਵ ਵਾਤਾਵਰਨ ਦਿਵਸ ਕਦੋਂ ਮਨਾਇਆ ਜਾਂਦਾ ਹੈ? ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਵੀ, ਠੀਕ ਹੈ। ਆਪਸ਼ਨ ਹੈ ਜੀ ਇੱਕ ਜੂਨ, ਦੋ ਜੂਨ, ਚਾਰ ਜੂਨ ਜਾਂ ਪੰਜ ਜੂਨ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ। ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਪੰਜ ਜੂਨ ਨੂੰ ਮਨਾਇਆ ਜਾਂਦਾ ਹੈ। ਹਾਂਜੀ, ਬਿਲਕੁਲ ਤਰ੍ਹਾਂ ਵਿਸ਼ਵ ਵਾਤਾਵਰਨ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਪੰਜ ਜੂਨ ਨੂੰ ਮਨਾਇਆ ਜਾਂਦਾ ਹੈ, ਠੀਕ ਹੈ। ਤੇ ਇਹ ਪਹਿਲੀ ਵਾਰ ਕਦੋਂ ਮਨਾਇਆ ਗਿਆ ਸੀਗਾ? ਠੀਕ ਹੈ ਜੀ, ਕਦੋਂ ਇਸ ਨੂੰ ਘੋਸ਼ਿਤ ਕੀਤਾ ਗਿਆ ਸੀ, ਇਹ ਵੀ ਪੂਰੀ ਪੂਰੀ ਡੇਟ ਤੁਸੀਂ ਸੁਣ ਲਓ, ਪੰਜ ਜੂਨ, ਠੀਕ ਹੈ ਜੀ, ਪੰਜ ਜੂਨ ਉੱਨੀ ਸੌ ਬਹੱਤਰ ਨੂੰ, ਠੀਕ ਹੈ ਜੀ, ਇਸ ਨੂੰ ਪਹਿਲੀ ਵਾਰ ਘੋਸ਼ਿਤ ਕੀਤਾ ਗਿਆ ਸੀ, ਪਹਿਲੀ ਵਾਰ ਮਨਾਇਆ ਗਿਆ ਸੀਗਾ, ਠੀਕ ਹੈ। ਸੋ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿਉਂ ਮਨਾਇਆ ਜਾਂਦਾ ਹੈ। ਇਹ ਮਨਾਇਆ ਜਾਂਦਾ ਵਾਤਾਵਰਨ ਦੀ ਸੁਰੱਖਿਆ ਲਈ, ਠੀਕ ਹੈ ਜੀ, ਉਸ ਉਸ ਬਾਰੇ ਜਾਗਰੂਕਤਾ ਫੈਲਾਉਣ ਲਈ ਇਹ ਦਿਨ ਮਨਾਇਆ ਜਾਂਦਾ ਹੈ। ਵਿਸ਼ਵ ਵਾਤਾਵਰਨ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਪੰਜ ਜੂਨ ਉੱਨੀ ਸੌ ਬਹੱਤਰ ਨੂੰ ਇਸ ਦੀ ਪਹਿਲੀ ਵਾਰੀ ਘੋਸ਼ਿਤ ਕੀਤਾ ਗਿਆ ਸੀ ਤੇ ਪੰਜ ਜੂਨ ਨੂੰ ਹਰੇਕ ਸਾਲ ਮਨਾਇਆ ਜਾਂਦਾ ਹੈ, ਠੀਕ ਹੈ ਜੀ। ਸੋ ਜ਼ਰੂਰ ਧਿਆਨ ਰੱਖਿਓ। ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਬਾਅਦ। ਅਗਲਾ ਕੁਐਸਚਨ ਹੈ ਜੀ, ਅੰਤਰਰਾਸ਼ਟਰੀ ਨਸ਼ਾ ਛੁਡਾਊ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਹੈ ਜੀ ਸਤਾਈ ਜੂਨ ਨੂੰ, ਉਨੱਤੀ ਜੂਨ, ਛੱਬੀ ਜੂਨ ਜਾਂ ਅਠਾਈ ਜੂਨ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ। ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਛੱਬੀ ਜੂਨ ਨੂੰ। ਹਾਂਜੀ, ਬਿਲਕੁਲ ਸਹੀ ਉੱਤਰ ਹੈ। ਅੰਤਰਰਾਸ਼ਟਰੀ ਨਸ਼ਾ ਛੁਡਾਊ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਛੱਬੀ ਜੂਨ ਨੂੰ ਮਨਾਇਆ ਜਾਂਦਾ ਹੈ, ਠੀਕ ਹੈ। ਤੇ ਹੁਣ ਗੱਲ ਕਰ ਲੈਂਦੇ ਹਾਂ ਇਹ ਕਿਉਂ ਮਨਾਇਆ ਜਾਂਦਾ ਹੈ। ਇਹ ਮਨਾਇਆ ਜਾਂਦਾ ਹੈ ਨਸ਼ੇ ਪ੍ਰਤੀ ਜਾਗਰੂਕਤਾ ਫੈਲਾਉਣ ਲਈ ਇਹ ਦਿਨ ਮਨਾਇਆ ਜਾਂਦਾ ਹੈ। ਇਸ ਦਿਨ ਕਈ ਥਾਵਾਂ 'ਤੇ ਕਈ ਪ੍ਰਕਾਰ ਦੀਆਂ, ਠੀਕ ਹੈ ਜੀ, ਨਸ਼ੇ ਦੇ ਪ੍ਰਤੀ ਜਾਗਰੂਕਤਾ ਫੈਲਾਉਣ ਲਈ ਰੈਲੀਆਂ ਵੀ ਕੱਢੀਆਂ ਜਾਂਦੀਆਂ, ਠੀਕ ਹੈ। ਸੋ ਜ਼ਰੂਰ ਧਿਆਨ ਰੱਖਿਓ। ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਬਾਅਦ। ਅਗਲਾ ਕੁਐਸਚਨ ਹੈ ਜੀ, ਥਲ ਸੈਨਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਹੈ ਜੀ ਸੋਲਾਂ ਜਨਵਰੀ ਨੂੰ, ਚੌਦਾਂ ਜਨਵਰੀ, ਸਤਾਰਾਂ ਜਨਵਰੀ ਨੂੰ ਜਾਂ ਪੰਦਰਾਂ ਜਨਵਰੀ ਨੂੰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ। ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਪੰਦਰਾਂ ਜਨਵਰੀ ਨੂੰ। ਹਾਂਜੀ, ਬਿਲਕੁਲ ਸਹੀ ਉੱਤਰ ਹੈ। ਥਲ ਸੈਨਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਪੰਦਰਾਂ ਜਨਵਰੀ ਨੂੰ ਮਨਾਇਆ ਜਾਂਦਾ ਹੈ, ਠੀਕ ਹੈ। ਤੇ ਹੁਣ ਗੱਲ ਕਰ ਲੈਂਦੇ ਹਾਂ ਇਹ ਕਿਉਂ ਮਨਾਇਆ ਜਾਂਦਾ ਹੈ। ਇਹ ਮਨਾਇਆ ਜਾਂਦਾ ਜੀ ਇਸ ਦਿਨ ਜੋ ਹੈ ਦੇਸ਼ ਦੀ ਜੋ ਥਲ ਸੈਨਾ ਹੈ, ਠੀਕ ਹੈ, ਜਿੱਦਾਂ ਕਿ ਆਰਮੀ ਹੁੰਦੀ ਹੈ, ਸੋ ਹੋਰ ਵੀ ਥਲ ਸੈਨਾ ਜਿੰਨੀ ਵੀ ਹੁੰਦੀ ਹੈ ਉਹਨਾਂ ਦੀਆਂ ਸ਼ਹੀਦੀਆਂ ਹਨ ਉਸ ਨੂੰ ਯਾਦ ਕਰੇ, ਠੀਕ ਹੈ ਜੀ। ਭਾਰਤ ਦੇਸ਼ ਹੈ, ਇਸ ਦਿਨ ਜੋ ਥਲ ਸੈਨਾ ਦੀਆਂ ਸ਼ਹੀਦੀਆਂ ਸੀ ਉਹਨਾਂ ਨੂੰ ਯਾਦ ਕਰੇ, ਇਸ ਕਰਕੇ ਇਹ ਥਲ ਸੈਨਾ ਦਿਵਸ ਮਨਾਇਆ ਜਾਂਦਾ ਹੈ, ਠੀਕ ਹੈ। ਸੋ ਜ਼ਰੂਰ ਧਿਆਨ ਵਿੱਚ ਰੱਖਿਓ। ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਬਾਅਦ।
ਹਾਂਜੀ, ਅਗਲਾ ਹੈ ਜੀ, ਵਿਸ਼ਵ ਰੈੱਡ ਕਰਾਸ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਹੈ ਜੀ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਵੀ, ਠੀਕ ਹੈ। ਆਪਸ਼ਨ ਹੈ ਜੀ ਨੌ ਮਈ ਨੂੰ, ਸੱਤ ਮਈ, ਅੱਠ ਮਈ ਜਾਂ ਛੇ ਮਈ ਨੂੰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਅੱਠ ਮਈ ਨੂੰ ਮਨਾਇਆ ਜਾਂਦਾ ਹੈ। ਠੀਕ ਹੈ, ਵਿਸ਼ਵ ਰੈੱਡ ਕਰਾਸ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਅੱਠ ਮਈ ਨੂੰ ਮਨਾਇਆ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਹ ਕਿਉਂ ਮਨਾਇਆ ਜਾਂਦਾ ਹੈ। ਇਹ ਮਨਾਇਆ ਜਾਂਦਾ ਹੈ ਕਿਉਂਕਿ ਇਸ ਦਿਨ ਜੋ ਰੈੱਡ ਕਰਾਸ ਦੀ ਸਥਾਪਨਾ ਹੋਈ ਸੀ ਤੇ ਸ਼ਾਂਤੀ ਲਈ ਮਨਾਇਆ ਜਾਂਦਾ ਹੈ। ਤੇ ਕਿਹਨਾਂ ਦੇ ਪ੍ਰਤੀ ਮਨਾਇਆ ਜਾਂਦਾ ਹੈ ਇਹ? ਖਾਸ ਤੌਰ 'ਤੇ ਜੋ ਪਹਿਲੇ ਪਹਿਲੇ ਨੋਬਲ ਪ੍ਰਾਈਜ਼ ਜਿਨ੍ਹਾਂ ਨੇ ਲਿਆ ਸੀਗਾ, ਠੀਕ ਹੈ, ਮਿਲਿਆ ਸੀ ਜਿਨ੍ਹਾਂ ਨੂੰ ਨੋਬਲ ਪ੍ਰਾਈਜ਼ ਪਹਿਲਾ, ਠੀਕ ਹੈ, ਉਹਨਾਂ ਦਾ ਨਾਮ ਸੀ ਜੀਨ ਹੈਨਰੀ ਡਿਊਨੈਂਟ। ਠੀਕ ਹੈ, ਇਹਨਾਂ ਦਾ ਜਨਮ ਦਿਨ ਹੁੰਦਾ ਤੇ ਇਹਨਾਂ ਨੇ ਹੀ ਰੈੱਡ ਕਰਾਸ ਦੀ ਸਥਾਪਨਾ ਕੀਤੀ ਸੀ। ਇਸ ਕਰਕੇ ਹੀ ਇਹਨਾਂ ਦੇ ਸਮਰਪਿਤ, ਠੀਕ ਹੈ ਜੀ, ਇਹਨਾਂ ਦੀ ਯਾਦ ਵਿੱਚ ਹੀ ਇਹ ਜੋ ਦਿਵਸ ਹੈ ਮਨਾਇਆ ਜਾਂਦਾ ਹੈ। ਵਿਸ਼ਵ ਰੈੱਡ ਕਰਾਸ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਅੱਠ ਮਈ ਨੂੰ ਮਨਾਇਆ ਜਾਂਦਾ ਹੈ। ਠੀਕ ਹੈ ਜੀ, ਸੋ ਜ਼ਰੂਰ ਧਿਆਨ ਰੱਖਿਓ। ਵਧਦੇ ਹਾਂ ਜੀ ਅਗਲਾ ਕੁਐਸਚਨ ਹੈ ਜੀ, ਵਿਸ਼ਵ ਮਾਂ ਬੋਲੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਜੀ ਚੌਵੀ ਫਰਵਰੀ ਨੂੰ, ਤੇਈ ਫਰਵਰੀ, ਇੱਕੀ ਫਰਵਰੀ ਜਾਂ ਬਾਈ ਫਰਵਰੀ ਨੂੰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਇੱਕੀ ਫਰਵਰੀ ਨੂੰ ਮਨਾਇਆ ਜਾਂਦਾ ਹੈ। ਹਾਂਜੀ, ਬਿਲਕੁਲ ਸਹੀ ਉੱਤਰ ਹੈ। ਵਿਸ਼ਵ ਮਾਂ ਬੋਲੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਇੱਕੀ ਫਰਵਰੀ ਨੂੰ ਮਨਾਇਆ ਜਾਂਦਾ ਹੈ। ਠੀਕ ਹੈ ਜੀ, ਤੇ ਪਹਿਲੀ ਵਾਰ ਇਹ ਕਦੋਂ ਮਨਾਇਆ ਗਿਆ ਸੀ, ਭਾਵੇਂ ਇਹਨੂੰ ਘੋਸ਼ਿਤ ਕਦੋਂ ਕੀਤਾ ਗਿਆ ਸੀਗਾ? ਇਹ ਇੱਕ ਸਭਾ ਸੀਗੀ, ਠੀਕ ਹੈ, ਉਸ ਵੱਲੋਂ ਇਸ ਨੂੰ ਘੋਸ਼ਿਤ ਕੀਤਾ ਗਿਆ ਸੀ ਇੱਕੀ ਫਰਵਰੀ ਦੋ ਹਜ਼ਾਰ, ਸਨ ਦੋ ਹਜ਼ਾਰ ਨੂੰ ਇਹ ਘੋਸ਼ਿਤ ਕੀਤਾ ਗਿਆ ਸੀਗਾ। ਠੀਕ ਹੈ, ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਹ ਕਿਉਂ ਮਨਾਇਆ ਜਾਂਦਾ ਹੈ। ਇਹ ਮਨਾਇਆ ਜਾਂਦਾ ਹੈ, ਇੱਥੇ ਆਪਾਂ ਗੱਲ ਕਰਾਂਗੇ ਇੱਕ ਬੱਚੇ ਦੀ ਗੱਲ ਕਰ ਰਹੇ ਹਾਂ, ਠੀਕ ਹੈ। ਸੋ ਮਾਂ ਬੋਲੀ ਹੈ ਜੋ, ਠੀਕ ਹੈ ਜੀ, ਇਹ ਜੋ ਬੱਚਾ ਹੈ, ਛੋਟਾ ਬੱਚਾ ਜੋ ਹੁੰਦਾ ਹੈ, ਉਹ ਆਪਣੀ ਮਾਂ ਤੋਂ ਹੀ, ਮਾਤਾ ਜੀ ਤੋਂ ਹੀ ਸਿੱਖਦਾ ਹੈ। ਠੀਕ ਹੈ, ਜੋ ਵੀ ਉਸਦਾ ਵਾਤਾਵਰਨ ਹੁੰਦਾ ਉਸ 'ਤੇ, ਅਤੇ ਜੋ ਆਪਣੀ ਮਾਤਾ ਤੋਂ ਸਿੱਖਦਾ ਹੈ ਉਸ 'ਤੇ ਉਸ ਦੇ ਨਾਲ ਹੀ ਉਸਦੀ ਜੋ ਅਗਲੀ ਜ਼ਿੰਦਗੀ ਹੈ ਉਹ ਬਤੀਤ ਹੁੰਦੀ ਹੈ। ਠੀਕ ਹੈ, ਸੋ ਉਸ ਸਭਾ ਨੂੰ ਲੱਗਾ ਕਿ ਜੇਕਰ ਕੋਈ ਬੱਚਾ ਹੈ ਉਹ ਇਸ ਬੋਲੀ ਤੋਂ ਵਾਂਝਾ ਰਹਿੰਦਾ ਤਾਂ ਉਸਦਾ ਜੋ ਜ਼ਿੰਦਗੀ ਹੈ ਸਹੀ ਤਰ੍ਹਾਂ ਬਤੀਤ ਉਹ ਨਹੀਂ ਕਰ ਸਕਦਾ, ਆਪਣੀ ਮਾਂ ਬੋਲੀ ਤੋਂ ਵਾਂਝਾ ਰਹਿ ਜਾਊਗਾ। ਠੀਕ ਹੈ, ਸੋ ਦੂਜੀ ਗੱਲ ਇਹ ਸੀਗਾ, ਮੇਨ ਜੋ ਪਰ ਪਰਪਸ ਸੀਗਾ, ਠੀਕ ਹੈ, ਦੂਜਾ ਪਰਪ ਪਰਪਸ ਇਹ ਸੀਗਾ ਕਿਉਂਕਿ ਉਹਨਾਂ ਨੂੰ ਲੱਗਾ ਕਿ ਜੋ ਪਬਲਿਕ ਸਕੂਲ ਹਨ, ਤੁਹਾਨੂੰ ਪਤਾ ਹੀ ਹੋਊਗਾ ਇਸਦਾ ਜੋ ਗਰੋਥ ਹੈ, ਠੀਕ ਹੈ, ਬਹੁਤ ਜ਼ਿਆਦਾ ਵੱਧ ਰਹੀ ਹੈ। ਸੋ ਉਹਨਾਂ ਵਿੱਚ ਜਾ ਕੇ ਉਹਨਾਂ ਨੂੰ ਸਿੱਧਾ ਹੀ ਬੱਚੇ ਨੂੰ ਕੀ ਮਿਲਦਾ, ਇੱਕ ਇੰਗਲਿਸ਼ ਭਾਸ਼ਾ ਮਿਲਦੀ ਹੈ। ਠੀਕ ਹੈ, ਸੋ ਉਹ ਆਪਣੀ ਮਾਂ ਬੋਲੀ ਨੂੰ ਉੱਥੇ ਸਕਿੱਪ ਕਰ ਸਕਦਾ। ਇਸ ਕਰਕੇ ਉਹਨਾਂ ਨੇ ਵਿਸ਼ਵ ਮਾਂ ਬੋਲੀ ਦਿਵਸ ਨੂੰ ਘੋਸ਼ਿਤ ਕੀਤਾ। ਕਦੋਂ ਕੀਤਾ? ਪੂਰੀ ਡੇਟ ਦੱਸ ਰਿਹਾ, ਇੱਕੀ ਫਰਵਰੀ ਦੋ ਹਜ਼ਾਰ ਨੂੰ। ਠੀਕ ਹੈ ਜੀ, ਇੱਕੀ ਫਰਵਰੀ ਦੋ ਹਜ਼ਾਰ ਨੂੰ ਇਹ ਘੋਸ਼ਿਤ ਕੀਤਾ ਗਿਆ ਸੀ। ਇਸ ਨੂੰ ਤੁਸੀਂ ਜ਼ਰੂਰ ਧਿਆਨ ਰੱਖਣਾ। ਸੋ ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਤੇ ਜਿਨ੍ਹਾਂ ਨੇ ਵੀ ਹਾਲੇ ਤੱਕ ਵੀਡੀਓ ਨੂੰ ਲਾਈਕ ਸ਼ੇਅਰ ਨਹੀਂ ਕੀਤਾ, ਜ਼ਰੂਰ ਲਾਈਕ ਸ਼ੇਅਰ ਕਰ ਦਿਆ ਕਰੋ। ਠੀਕ ਹੈ, ਸੋ ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ।
ਅਗਲਾ ਕੁਐਸਚਨ ਹੈ ਜੀ, ਰਾਸ਼ਟਰੀ ਖੇਡ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਹੈ ਜੀ ਛੱਬੀ ਅਗਸਤ ਨੂੰ, ਅਠਾਈ ਅਗਸਤ, ਉਨੱਤੀ ਅਗਸਤ ਜਾਂ ਸਤਾਈ ਅਗਸਤ ਨੂੰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਉਨੱਤੀ ਅਗਸਤ ਨੂੰ। ਹਾਂਜੀ, ਬਿਲਕੁਲ ਸਹੀ ਉੱਤਰ ਹੈ। ਰਾਸ਼ਟਰੀ ਖੇਡ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਉਨੱਤੀ ਅਗਸਤ ਨੂੰ ਮਨਾਇਆ ਜਾਂਦਾ ਹੈ। ਠੀਕ ਹੈ, ਤੇ ਇਹ ਹੁਣ ਕਿਉਂ ਮਨਾਇਆ ਜਾਂਦਾ ਹੈ, ਇੱਥੇ ਆਪਾਂ ਗੱਲ ਕਰ ਲੈਂਦੇ ਹਾਂ, ਕਿਉਂਕਿ ਇਹ ਮਨਾਇਆ ਜਾਂਦਾ ਮਹਾਨ ਖਿਡਾਰੀ ਜੋ ਹੋਏ ਹਨ, ਠੀਕ ਹੈ ਜੀ, ਮੇਜਰ ਧਿਆਨ ਚੰਦ ਬਾਰੇ ਸਾਰਿਆਂ ਨੇ ਸੁਣਿਆ ਹੋਊਗਾ। ਮੇਜਰ ਧਿਆਨ ਚੰਦ ਸੀਗਾ, ਠੀਕ ਹੈ, ਜੋ ਉਹਨਾਂ ਦਾ ਇਸ ਦਿਨ ਜਨਮ ਹੁੰਦਾ ਹੈ ਉਨੱਤੀ ਅਗਸਤ ਨੂੰ, ਠੀਕ ਹੈ, ਤੇ ਉਹਨਾਂ ਨੂੰ ਸਮਰਪਿਤ ਹੀ ਇਹ ਦਿਨ ਹੈ ਜੋ ਘੋਸ਼ਿਤ ਕੀਤਾ ਗਿਆ ਸੀ ਤੇ ਮਨਾਇਆ ਜਾਂਦਾ ਹੈ। ਠੀਕ ਹੈ, ਕਿਉਂਕਿ ਉਹਨਾਂ ਨੇ ਜੋ ਹਾਕੀ ਖੇਡ ਦਾ ਲੈਵਲ ਸੀਗਾ ਭਾਰਤ ਦਾ, ਠੀਕ ਹੈ, ਉਹ ਅਲੱਗ ਹੀ ਅਲੱਗ ਹੀ ਉਚਾਈਆਂ 'ਤੇ ਪਹੁੰਚਾਦਾ ਸੀ। ਇਸ ਕਰਕੇ ਹੀ ਰਾਸ਼ਟਰੀ ਖੇਡ ਦਿਵਸ ਹੈ ਜੋ ਉਹ ਉਨੱਤੀ ਅਗਸਤ ਭਾਵ ਮੇਜਰ ਧਿਆਨ ਚੰਦ ਜੀ ਦੇ ਜਨਮ ਦਿਨ ਵਾਲੇ ਦਿਨ ਹੀ ਮਨਾਇਆ ਜਾਂਦਾ ਹੈ। ਠੀਕ ਹੈ, ਉਨੱਤੀ ਅਗਸਤ ਨੂੰ। ਸੋ ਜ਼ਰੂਰ ਧਿਆਨ ਰੱਖਿਓ। ਵੱਧਦੇ ਹਾਂ ਜੀ ਅਗਲੇ ਕੁਐਸਚਨ ਦੇ ਵੱਲ। ਹਾਂਜੀ, ਅਗਲਾ ਜੀ, ਰਾਸ਼ਟਰੀ ਵਿਗਿਆਨ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਹੈ ਜੀ ਫਰਵਰੀ ਅਠਾਈ ਨੂੰ, ਫਰਵਰੀ ਉਨੱਤੀ ਨੂੰ, ਫਰਵਰੀ ਸਤਾਈ ਨੂੰ ਜਾਂ ਛੱਬੀ ਫਰਵਰੀ ਨੂੰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਅਠਾਈ ਫਰਵਰੀ ਨੂੰ। ਹਾਂਜੀ, ਬਿਲਕੁਲ ਸਹੀ ਉੱਤਰ ਹੈ। ਰਾਸ਼ਟਰੀ ਵਿਗਿਆਨ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਅਠਾਈ ਫਰਵਰੀ ਨੂੰ ਮਨਾਇਆ ਜਾਂਦਾ ਹੈ। ਠੀਕ ਹੈ, ਸੋ ਪੂਰੀ ਡੇਟ ਆਪਾਂ ਕਰਾਂਗੇ, ਠੀਕ ਹੈ, ਡਿਸਕਸ। ਇਹ ਕਦੋਂ ਘੋਸ਼ਿਤ ਕੀਤਾ ਗਿਆ ਸੀਗਾ? ਇਹ ਘੋਸ਼ਿਤ ਕੀਤਾ ਗਿਆ ਸੀਗਾ ਅਠਾਈ ਫਰਵਰੀ ਉੱਨੀ ਸੌ ਅਠਾਈ ਨੂੰ। ਠੀਕ ਹੈ ਜੀ, ਪਹਿਲੀ ਵਾਰੀ ਇਹ ਘੋਸ਼ਿਤ ਕੀਤਾ ਗਿਆ ਸੀਗਾ। ਤੇ ਇਹ ਹੁਣ ਕਿਉਂ ਮਨਾਇਆ ਜਾਂਦਾ ਹੈ? ਇਹ ਮਨਾਇਆ ਜਾਂਦਾ ਹੈ ਮਹਾਨ ਵਿਗਿਆਨੀ ਹੋਇਆ, ਠੀਕ ਹੈ, ਜਿਹਨਾਂ ਨੂੰ ਵੀ ਪਤਾ, ਠੀਕ ਹੈ, ਜਿਹਨਾਂ ਨੂੰ ਨਹੀਂ ਪਤਾ ਮੈਂ ਦੱਸ ਦਿੰਦਾ। ਮਹਾਨ ਵਿਗਿਆਨੀ ਹੋਇਆ ਜਿਹਨਾਂ ਦਾ ਨਾਮ ਸੀ ਸ਼ਿਵੀ ਰਮਨ। ਠੀਕ ਹੈ ਜੀ, ਸ਼ਿਵੀ ਰਮਨ। ਤੁਸੀਂ ਜ਼ਰੂਰ ਧਿਆਨ ਰੱਖਣਾ, ਜੋ ਵੀ ਮੈਂ ਨਾਮ ਦੱਸ ਰਿਹਾ, ਜਿੰਨੀ ਵੀ ਜਾਣਕਾਰੀ ਅਲੱਗ ਤੋਂ ਦੱਸ ਰਿਹਾ, ਤੁਸੀਂ ਜ਼ਰੂਰ ਧਿਆਨ ਰੱਖਣੀ ਹੈ। ਠੀਕ ਹੈ, ਸੋ ਉਹਨਾਂ ਨੇ ਇਸ ਦਿਨ ਇੱਕ ਖੋਜ ਕੀਤੀ ਸੀ ਜਿਸ ਦਾ ਨਾਂ ਸੀਗਾ ਰਮਨ ਇਫੈਕਟ। ਠੀਕ ਹੈ, ਕੀ ਸੀਗਾ? ਰਮਨ ਇਫੈਕਟ, ਜਿਸ ਦੀ ਖੋਜ ਕੀਤੀ। ਇਸ ਖੋਜ ਦੇ ਸਨਮਾਨ ਵਿੱਚ ਹੀ ਉੱਨੀ ਸੌ ਛਿਆਸੀ ਤੋਂ ਹਰ ਸਾਲ, ਠੀਕ ਹੈ ਜੀ, ਵਿਸ਼ਵ ਵਿਗਿਆਨ ਦਿਵਸ ਮਨਾਇਆ ਜਾਂਦਾ ਹੈ। ਠੀਕ ਹੈ ਜੀ, ਰਾਸ਼ਟਰੀ ਵਿਗਿਆਨ ਦਿਵਸ ਜਾਂ ਵਿਸ਼ਵ ਵਿਗਿਆਨ ਦਿਵਸ ਤੁਸੀਂ ਕਹਿ ਸਕਦੇ ਹੋ। ਇਹ ਹਰ ਸਾਲ ਕਦੋਂ ਮਨਾਇਆ ਜਾਂਦਾ? ਅਠਾਈ ਫਰਵਰੀ ਨੂੰ ਹਰੇਕ ਸਾਲ ਮਨਾਇਆ ਜਾਂਦਾ। ਠੀਕ ਹੈ, ਸੋ ਜ਼ਰੂਰ ਧਿਆਨ ਰੱਖਿਓ। ਵੱਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਹਾਂਜੀ, ਅਗਲਾ ਜੀ, ਵਿਸ਼ਵ ਜਨਸੰਖਿਆ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਜੀ ਗਿਆਰਾਂ ਜੁਲਾਈ ਨੂੰ, ਸਤਾਰਾਂ ਜੁਲਾਈ, ਤੇਰਾਂ ਜੁਲਾਈ ਜਾਂ ਪੰਦਰਾਂ ਜੁਲਾਈ ਨੂੰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਗਿਆਰਾਂ ਜੁਲਾਈ ਨੂੰ। ਹਾਂਜੀ, ਬਿਲਕੁਲ ਸਹੀ ਉੱਤਰ ਹੈ। ਵਿਸ਼ਵ ਜਨਸੰਖਿਆ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਗਿਆਰਾਂ ਜੁਲਾਈ ਨੂੰ ਮਨਾਇਆ ਜਾਂਦਾ ਹੈ। ਠੀਕ ਹੈ, ਤੇ ਹੁਣ ਆਪਾਂ ਗੱਲ ਕਰ ਰਹੇ ਹਾਂ ਪੂਰੀ ਡੇਟ ਦੀ। ਪੂਰੀ ਡੇਟ ਹੈ ਗਿਆਰਾਂ ਜੁਲਾਈ।
ਠੀਕ ਹੈ ਜੀ, ਗਿਆਰਾਂ ਜੁਲਾਈ ਉੱਨੀ ਸੌ ਉਣਾਨਵੇਂ, ਠੀਕ ਹੈ, ਉੱਨੀ ਸੌ ਉੱਨੀ ਸੌ ਉਣਾਨਵੇਂ, ਠੀਕ ਹੈ, ਪੂਰੀ ਡੇਟ ਹੈ ਇਸ ਦੀ। ਸੋ ਇਸ ਨੂੰ ਵੀ ਜ਼ਰੂਰ ਧਿਆਨ ਰੱਖਿਓ। ਅਤੇ ਹੁਣ ਆਪਾਂ ਕਰਦੇ ਹਾਂ ਇਹ ਕਿਉਂ ਮਨਾਇਆ ਜਾਂਦਾ ਹੈ। ਇਹ ਮਨਾਇਆ ਜਾਂਦਾ ਕਿ ਦੁਨੀਆ ਦੀ ਜੋ ਜਨਸੰਖਿਆ ਹੈ, ਠੀਕ ਹੈ ਜੀ, ਉਹ ਉੱਨੀ ਸੌ ਸਤਾਸੀ ਤੋਂ ਉੱਨੀ ਸੌ ਉਣਾਨਵੇਂ ਦੇ ਵਿੱਚ ਪੰਜ ਅਰਬ, ਜਿਨ੍ਹਾਂ ਨੂੰ ਵੀ ਪਤਾ ਹੋਊਗਾ, ਪੰਜ ਅਰਬ ਤੋਂ ਵੀ ਇਹ, ਠੀਕ ਹੈ ਜੀ, ਪੰਜ ਅਰਬ ਤੋਂ ਵੀ ਇਹ ਕ੍ਰੋਸ ਕਰ ਗਈ ਸੀ। ਸੋ ਇਹ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ ਸੀਗਾ ਕਿ ਜੋ ਜਨਸੰਖਿਆ ਲਗਾਤਾਰ ਵਧ ਰਹੀ ਸੀ। ਇਸ ਕਰਕੇ ਹੀ ਜਾਗਰੂਕਤਾ ਫੈਲਾਉਣ ਲਈ ਲੋਕਾਂ ਵਿੱਚ ਇਹ ਦਿਵਸ ਮਨਾਇਆ ਜਾਂਦਾ ਹੈ, ਵਿਸ਼ਵ ਜਨਸੰਖਿਆ ਦਿਵਸ। ਠੀਕ ਹੈ ਜੀ, ਕਦੋਂ ਮਨਾਇਆ ਜਾਂਦਾ ਹੈ? ਗਿਆਰਾਂ ਜੁਲਾਈ ਨੂੰ ਮਨਾਇਆ ਜਾਂਦਾ ਹੈ। ਜ਼ਰੂਰ ਧਿਆਨ ਰੱਖਿਓ, ਕਿਉਂਕਿ ਇਹ ਜੋ ਕੁਐਸਚਨ ਹਨ ਤੁਹਾਨੂੰ ਕੋਈ ਪੇਪਰ ਦੇ ਵਿੱਚ ਜ਼ਰੂਰ ਪੁੱਛੇ ਜਾਣਗੇ, ਤਿੰਨ ਤੋਂ ਚਾਰ ਕੁਐਸਚਨ ਜ਼ਰੂਰ ਪੁੱਛੇ ਜਾਣਗੇ। ਠੀਕ ਹੈ ਜੀ, ਸੋ ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਵੱਲ। ਹਾਂਜੀ, ਅਗਲਾ ਕੁਐਸਚਨ ਹੈ ਜੀ, ਭਾਰਤੀ ਹਵਾਈ ਸੈਨਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਹੈ ਜੀ ਸੱਤ ਅਕਤੂਬਰ ਨੂੰ, ਨੌ ਅਕਤੂਬਰ, ਛੇ ਅਕਤੂਬਰ ਜਾਂ ਅੱਠ ਅਕਤੂਬਰ ਨੂੰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ ਅਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਅੱਠ ਅਕਤੂਬਰ ਨੂੰ। ਹਾਂਜੀ, ਬਿਲਕੁਲ ਸਹੀ ਉੱਤਰ ਹੈ। ਭਾਰਤੀ ਹਵਾਈ ਸੈਨਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਅੱਠ ਅਕਤੂਬਰ ਨੂੰ ਮਨਾਇਆ ਜਾਂਦਾ ਹੈ। ਠੀਕ ਹੈ, ਅਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਹ ਕਿਉਂ ਮਨਾਇਆ ਜਾਂਦਾ ਹੈ। ਇਹ ਮਨਾਇਆ ਜਾਂਦਾ ਕਿ ਭਾਰਤੀ ਹਵਾਈ ਸੈਨਾ ਨੂੰ ਸਨਮਾਨ ਦੇਣ ਲਈ ਮਨਾਇਆ ਜਾਂਦਾ ਹੈ। ਅਤੇ ਇਹ ਇਸ 'ਤੇ ਇੱਕ ਹੋਰ ਕੁਐਸਚਨ ਬਣ ਜਾਂਦਾ ਕਿ ਭਾਰਤੀ ਹਵਾਈ ਸੈਨਾ ਦੀ ਸਥਾਪਨਾ ਕਦੋਂ ਹੋਈ ਸੀ? ਇਹ ਹੋਈ ਸੀ ਜੀ ਅੱਠ ਅਕਤੂਬਰ ਨੂੰ। ਠੀਕ ਹੈ ਜੀ, ਅੱਠ ਅਕਤੂਬਰ ਉੱਨੀ ਸੌ ਬੱਤੀ ਨੂੰ। ਠੀਕ ਹੈ ਜੀ, ਇਸ ਦੀ ਸਥਾਪਨਾ ਹੋਈ ਸੀ ਕਹਿੰਦੀ ਭਾਰਤੀ ਹਵਾਈ ਸੈਨਾ ਦੀ। ਇਹ ਕੁਐਸਚਨ ਵੀ ਤੁਹਾਨੂੰ ਪੁੱਛਿਆ ਜਾ ਸਕਦਾ ਹੈ ਕਿ ਭਾਰਤੀ ਹਵਾਈ ਸੈਨਾ ਦੀ, ਠੀਕ ਹੈ ਜੀ, ਸਥਾਪਨਾ ਕਦੋਂ ਹੋਈ ਸੀ? ਇਹ ਸੀ ਅੱਠ ਅਕਤੂਬਰ ਉੱਨੀ ਸੌ ਬੱਤੀ ਨੂੰ। ਠੀਕ ਹੈ, ਸੋ ਜ਼ਰੂਰ ਧਿਆਨ ਰੱਖਿਓ। ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਵੱਲ। ਹਾਂਜੀ, ਅਗਲਾ ਕੁਐਸਚਨ ਦੇਖੋ ਜੀ, ਵਿਸ਼ਵ ਧਰਤੀ ਦਿਵਸ ਕਦੋਂ ਮਨਾਇਆ ਜਾਂਦਾ ਜਾਂ ਵਿਸ਼ਵ ਪ੍ਰਿਥਵੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਠੀਕ ਹੈ, ਦੋਵੇਂ ਸਮਾਨ ਆ। ਆਪਸ਼ਨ ਹੈ ਜੀ ਬਾਈ ਅਪ੍ਰੈਲ, ਇੱਕੀ ਅਪ੍ਰੈਲ, ਤੇਈ ਅਪ੍ਰੈਲ ਜਾਂ ਚੌਵੀ ਅਪ੍ਰੈਲ ਨੂੰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ ਅਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਬਾਈ ਅਪ੍ਰੈਲ ਨੂੰ। ਹਾਂਜੀ, ਬਿਲਕੁਲ ਸਹੀ ਉੱਤਰ ਹੈ। ਵਿਸ਼ਵ ਧਰਤੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਬਾਈ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਠੀਕ ਹੈ ਜੀ, ਸੋ ਜ਼ਰੂਰ ਧਿਆਨ ਰੱਖਿਓ। ਅਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਹ ਕਿਉਂ ਮਨਾਇਆ ਜਾਂਦਾ ਹੈ। ਇਹ ਮਨਾਇਆ ਜਾਂਦਾ ਕਿ ਇਹਦੀ ਉਹ ਸਥਾਪਨਾ ਹੋਈ ਸੀਗੀ, ਠੀਕ ਹੈ, ਪ੍ਰਿਥਵੀ ਜਾਂ ਧਰਤੀ ਦਾ ਪਤਾ ਲੱਗਾ ਸੀਗਾ ਕਿ ਕੋਈ ਚੀਜ਼ ਹੈਗੀ, ਧਰਤੀ ਵੀ ਕੋਈ ਚੀਜ਼ ਹੈਗੀ। ਠੀਕ ਹੈ, ਸੋ ਇਸ ਦੀ ਜੋ ਸਥਾਪਨਾ ਹੋਈ ਸੀ, ਇਹ ਇੱਕ ਅਮਰੀਕੀ ਪਰਸਨ ਸੀਗਾ ਜਿਸ ਦਾ ਨਾਮ ਸੀਗਾ ਸੀਨੇਟਰ ਜੇਰਾਲਡ। ਠੀਕ ਹੈ, ਸੋ ਇਹ ਇਸ ਦੀ ਜੋ ਖੋਜ ਦੇ ਖੋਜ ਸਿੱਖਿਆ ਕਰ ਰਿਹਾ ਸੀਗਾ ਵਾਤਾਵਰਨ ਸਿੱਖਿਆ ਦੇ ਉੱਨੀ ਸੌ ਤੀਹ ਦੇ ਵਿੱਚ। ਠੀਕ ਹੈ ਜੀ, ਵਾਤਾਵਰਨ ਸਿੱਖਿਆ ਦੇ ਜਦੋਂ ਕਰ ਰਹੇ ਸੀ, ਵਾਤਾਵਰਨ 'ਤੇ ਸਿੱਖਿਆ ਕਰ ਰਹੇ ਸੀ, ਪੜ੍ਹਾਈ ਕਰ ਰਹੇ ਸੀ, ਸੋ ਉਸ ਟਾਈਮ ਇਸ ਦਾ ਪਤਾ ਕੀਤਾ ਗਿਆ ਸੀਗਾ ਵਿਸ਼ਵ ਧਰਤੀ ਦਿਵਸ ਤਾਂ ਮਨਾਇਆ ਜਾਂਦਾ। ਕਦੋਂ ਮਨਾਇਆ ਜਾਂਦਾ? ਬਾਈ ਅਪ੍ਰੈਲ ਨੂੰ। ਠੀਕ ਹੈ ਜੀ, ਸੋ ਜ਼ਰੂਰ ਧਿਆਨ ਰੱਖਿਓ। ਵਧਦੇ ਹਾਂ ਜੀ ਅਗਲੇ ਕੁਐਸਚਨ ਦੇ ਵੱਲ।
ਹਾਂਜੀ, ਅਗਲਾ ਆਪਸ਼ਨ ਦੇਖੋ ਜੀ, ਬਾਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਜੀ ਬਾਰਾਂ ਨਵੰਬਰ ਨੂੰ, ਗਿਆਰਾਂ ਨਵੰਬਰ, ਤੇਰਾਂ ਨਵੰਬਰ ਜਾਂ ਚੌਦਾਂ ਨਵੰਬਰ ਨੂੰ। ਦੱਸੋ ਜੀ ਸਹੀ ਉੱਤਰ ਕੀ ਹੋਵੇਗਾ ਇਸ ਦਾ? ਆਪਸ਼ਨ ਤੁਹਾਡੇ ਸਾਹਮਣੇ ਹੈ ਤੇ ਇਹਦਾ ਸਹੀ ਉੱਤਰ ਹੈ ਉਹ ਹੈ ਜੀ ਚੌਦਾਂ ਨਵੰਬਰ ਨੂੰ। ਹਾਂਜੀ, ਬਿਲਕੁਲ ਸਹੀ ਤਰ੍ਹਾਂ, ਬਾਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤੁਹਾਡਾ ਉੱਤਰ ਹੋਵੇਗਾ ਚੌਦਾਂ ਨਵੰਬਰ ਨੂੰ ਮਨਾਇਆ ਜਾਂਦਾ ਹੈ। ਤੇ ਹੁਣ ਆਪਾਂ ਗੱਲ ਕਰਨੇ ਹਾਂ ਇਹ ਕਿਉਂ ਮਨਾਇਆ ਜਾਂਦਾ ਹੈ, ਠੀਕ ਹੈ। ਸੋ ਇਹ ਬਹੁਤ ਇੰਟਰਸਟਿੰਗ ਜਿਹਾ ਕੁਐਸਚਨ ਹੈ। ਸੋ ਇਹ ਮਨਾਇਆ ਜਾਂਦਾ ਭਾਰਤ ਦੇ ਜੋ ਪਹਿਲੇ ਪ੍ਰਧਾਨ ਮੰਤਰੀ ਹੋਏ ਹਨ, ਤੁਹਾਨੂੰ ਪਤਾ ਹੀ ਹੋਊਗਾ ਪੰਡਿਤ ਪੰਡਿਤ ਜਵਾਹਰ ਲਾਲ ਨਹਿਰੂ, ਜਿਨ੍ਹਾਂ ਨੂੰ ਬੱਚੇ ਜੋ ਹੈ ਪਿਆਰ ਨਾਲ ਚਾਚਾ ਨਹਿਰੂ ਵੀ ਕਹਿ ਕੇ ਬੁਲਾਉਂਦੇ ਸੀ, ਠੀਕ ਹੈ। ਤੇ ਜੋ ਪ੍ਰਧਾਨ ਮੰਤਰੀ ਸੀਗੇ ਪੰਡਿਤ ਜਵਾਹਰ ਲਾਲ ਨਹਿਰੂ, ਉਹ ਵੀ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਸੋ ਇਸੇ ਕਰਕੇ ਹੀ ਇਸ ਦਿਨ ਨੂੰ ਬਾਲ ਦਿਵਸ, ਠੀਕ ਹੈ, ਬਾਲ ਦਿਵਸ ਦਾ ਨਾਂ ਦਿੱਤਾ ਗਿਆ ਹੈ, ਬਾਲ ਦਿਵਸ ਮਨਾਇਆ ਜਾਂਦਾ ਹੈ। ਕਦੋਂ? ਚੌਦਾਂ ਨਵੰਬਰ ਨੂੰ, ਠੀਕ ਹੈ ਜੀ। ਸੋ ਜ਼ਰੂਰ ਧਿਆਨ ਰੱਖਿਓ ਤੇ ਖਾਸ ਤੌਰ 'ਤੇ ਇਹ ਤਾਂ ਮਨਾਇਆ ਜਾਂਦਾ ਕਿਉਂਕਿ ਇਸ ਦਿਨ ਹੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ ਜਨਮ ਹੋਇਆ ਸੀਗਾ, ਠੀਕ ਹੈ। ਸੋ ਜ਼ਰੂਰ ਧਿਆਨ ਰੱਖਿਓ। ਤਾਂ ਇਹ ਸੀ ਜੀ ਅੱਜ ਦੀ ਵੀਡੀਓ। ਹੋਪ ਕਰਦਾ ਤੁਹਾਨੂੰ ਵੀਡੀਓ ਬਹੁਤ ਹੀ ਪਸੰਦ ਆਈ ਹੋਊਗੀ ਤੇ ਤੁਹਾਨੂੰ ਕੁਝ ਸਿੱਖਣ ਨੂੰ ਵੀ ਮਿਲਿਆ ਹੋਊਗਾ, ਠੀਕ ਹੈ। ਸੋ ਅੱਜ ਦੀ ਵੀਡੀਓ ਬਸ ਇੰਨਾ ਹੀ। ਹੋਪ ਕਰਦਾ ਤੁਹਾਨੂੰ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਇੱਦਾਂ ਦੀ ਇੰਟਰਸਟਿੰਗ ਵੀਡੀਓ ਦੇਖਣ ਲਈ। ਤੇ ਹੋਰ ਜਾਣਕਾਰੀ ਲਈ ਤੁਸੀਂ ਸਾਡੇ ਟੈਲੀਗ੍ਰਾਮ ਗਰੁੱਪ ਨੂੰ ਵੀ ਜ਼ਰੂਰ ਜੁਆਇਨ ਕਰ ਲਓ, ਲਿੰਕ ਜਿੱਦਾਂ ਡਿਸਕ੍ਰਿਪਸ਼ਨ ਵਿੱਚ ਹੈ। ਤਾਂ ਮਿਲਦੇ ਹਾਂ ਜੀ ਇੱਦਾਂ ਦੀ ਇੱਕ ਹੋਰ ਨਵੀਂ ਨਾਲ, ਔਰ ਤੱਕ ਲਈ ਰੱਬ।